ਅੱਜ ਗੱਲ ਕਰਾਂਗੇ ਆਪਾਂ dark circles ਦੀ, ਯਾਨੀ ਅੱਖਾਂ ਦੇ ਨੀਚੇ ਜਿਹੜੇ ਕਾਲੇ ਘੇਰੇ ਬਣ ਜਾਂਦੇ ਨੇ, ਜੋ ਕਿ ਤੁਹਾਡੇ ਚਿਹਰੇ ਦੀ ਖੂਬਸੂਰਤੀ ਨੂੰ ਖਰਾਬ ਕਰ ਦਿੰਦੇ ਨੇ ਤੇ ਬਹੁਤ ਕੁਝ ਟਰਾਈ ਕਰਕੇ ਦੇਖ ਲੈਂਦੇ ਹੋ, ਲੇਕਿਨ ਇਹ ਜਿਹੜੇ dark circles ਨੇ ਠੀਕ ਨਹੀਂ ਹੋ ਪਾਉਂਦੇ। ਕੀ ਗਲਤੀਆਂ ਤੁਸੀਂ ਕਰ ਰਹੇ ਹੋ ਜਿਨ੍ਹਾਂ ਕਾਰਨਾਂ ਕਰਕੇ ਜਿਹੜੇ dark circles ਨੇ ਬਣ ਗਏ ਨੇ, ਖਤਮ ਹੋਣ ਦਾ ਨਾਮ ਨਹੀਂ ਲੈ ਰਹੇ ਨੇ, ਉਹਨਾਂ ਗਲਤੀਆਂ ਦੀ ਵੀ ਆਪਾਂ ਗੱਲ ਜ਼ਰੂਰ ਕਰਾਂਗੇ ਤੇ ਨਾਲ ਦੀ ਨਾਲ ਤੁਹਾਨੂੰ ਕੁਝ ਹੋਮ ਰੈਮੇਡੀਜ਼ ਵੀ ਅੱਜ ਦੀ ਵੀਡੀਓ ਜ਼ਰੀਏ ਤੁਹਾਡੇ ਨਾਲ ਸਾਂਝੀ ਕਰਾਂਗੇ, ਤਾਂ ਕਿ ਜਿਨ੍ਹਾਂ ਨੂੰ ਵੀ dark circles ਦੀ ਪ੍ਰੋਬਲਮ ਹੈ ਉਹ ਜ਼ਰੂਰ ਇਹਨਾਂ ਗੱਲਾਂ ਦਾ ਧਿਆਨ ਰੱਖਣ ਤੇ ਇਹਨਾਂ ਹੋਮ ਰੈਮਡੀਜ਼ ਨੂੰ ਅਪਣਾ ਕੇ ਆਪਣੇ dark circles ਨੂੰ ਦੂਰ ਕਰ ਸਕਦੇ ਨੇ। ਸੋ ਸਭ ਤੋਂ ਪਹਿਲਾਂ ਜਦੋਂ ਆਪਾਂ ਗੱਲ dark circles ਦੀ ਕਰਦੇ ਹਾਂ ਤਾਂ ਦੇਖੋ, ਕਿਤੇ ਨਾ ਕਿਤੇ ਕੁਝ ਸਾਡੀਆਂ ਪਹਿਲਾਂ ਆਦਤਾਂ ਦੀ ਆਪਾਂ ਗੱਲ ਕਰ ਲਈਏ। ਆਪਾਂ ਜੋ ਹੈ ਮੋਬਾਈਲ ਬਹੁਤ ਜ਼ਿਆਦਾ ਦੇਖਦੇ ਹਾਂ, ਬਹੁਤ ਨੇੜੇ ਤੋਂ ਮੋਬਾਈਲ ਦੇਖ ਰਹੇ ਹੁੰਦੇ ਹਾਂ, ਜਾਂ ਫਿਰ ਘੱਟ ਰੋਸ਼ਨੀ ਦੇ ਵਿੱਚ ਮੋਬਾਈਲ ਦੇਖਦੇ ਹਾਂ, ਜਾਂ ਲੈਪਟਾਪ ਤੇ ਪੂਰਾ ਦਿਨ ਕੰਮ ਕਰਨਾ ਪੈਂਦਾ ਬੈਠ ਕੇ, ਜਾਂ ਫਿਰ ਜਦੋਂ ਟੀਵੀ ਦੇਖਦੇ ਹਾਂ ਤਾਂ ਲਾਈਟ ਬਹੁਤ ਘੱਟ ਕਰਕੇ ਦੇਖਦੇ ਹਾਂ, ਸਟੇਨ ਅੱਖਾਂ ਤੇ ਪੈਂਦੀ ਰਹਿੰਦੀ ਹੈ ਤੇ ਉਸ ਸਟੇਨ ਦੇ ਨਾਲ ਜਿਹੜਾ ਹੈ ਅੱਖਾਂ ਦੇ ਨੀਚੇ dark circles ਪੈਣੇ ਸ਼ੁਰੂ ਹੋ ਜਾਂਦੇ ਨੇ। ਦੂਜਾ ਰੀਜ਼ਨ ਇਹ ਵੀ ਹੋ ਜਾਂਦਾ ਕਿ ਕਈਆਂ ਨੂੰ ਸਟ੍ਰੈਸ ਬਹੁਤ ਜ਼ਿਆਦਾ ਹੁੰਦਾ ਹੈ, ਨੀਂਦ ਪੂਰੀ ਨਹੀਂ ਹੋ ਰਹੀ ਹੁੰਦੀ, ਤਾਂ ਉਹ ਵੀ ਰੀਜ਼ਨ dark circles ਦਾ ਬਣ ਜਾਂਦਾ ਹੈ। ਸੋ ਜਦੋਂ ਵੀ ਆਪਾਂ ਗੱਲ ਕਰੀਏ dark circles ਦੇ ਟ੍ਰੀਟਮੈਂਟ ਦੀ, ਤਾਂ ਪਹਿਲਾਂ ਉਸਦਾ ਰੀਜ਼ਨ ਲੱਭਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹ ਤਾਂ ਚਲੋ ਮੈਂ ਲਾਈਫ ਸਟਾਈਲ ਦੀ ਗੱਲ ਕੀਤੀ ਹੈ। ਆਪਾਂ ਫਿਜ਼ੀਕਲੀ ਅਗਰ ਗੱਲ ਕਰੀਏ ਤਾਂ ਕੁਝ ਤਰ੍ਹਾਂ ਦੀ ਡੈਫੀਸ਼ੀਐਂਸੀ ਵੀ ਹੁੰਦੀਆਂ ਨੇ ਜਿਸ ਕਰਕੇ dark circles ਬਣ ਜਾਂਦੇ ਨੇ, ਔਰ ਜਿੰਨਾ ਮਰਜ਼ੀ ਤੁਸੀਂ ਉਸ ਤੋਂ ਬਾਅਦ ਅਗਰ ਕਰੀਮਸ ਅਪਲਾਈ ਕਰਦੇ ਰਹੋਗੇ ਤਾਂ ਅਗਰ ਜਦ ਤੱਕ ਉਹ ਡੈਫੀਸ਼ੀਐਂਸੀ ਤੁਹਾਡੇ ਅੰਦਰ ਹੈ ਤਦ ਤੱਕ ਇਹ dark circles ਠੀਕ ਨਹੀਂ ਹੋ ਪਾਣਗੇ। ਸੋ ਡੈਫੀਸ਼ੀਐਂਸੀਜ਼ ਦੀ ਅਗਰ ਆਪਾਂ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਉਂਦਾ ਜੀ ਜਿਨ੍ਹਾਂ ਨੂੰ ਖੂਨ ਦੀ ਕਮੀ ਹੁੰਦੀ ਹੈ। ਜਿਨ੍ਹਾਂ ਨੂੰ ਖੂਨ ਦੀ ਕਮੀ ਹੈ, dark circles ਆ ਹੋ ਜਾਂਦੇ ਨੇ, ਖੱਡੇ ਖੱਡੇ ਜੇ ਫੀਲ ਹੋਣ ਲੱਗਦਾ ਹੈ ਅੱਖਾਂ ਦੇ ਨੀਚੇ। ਸੋ ਉਹ ਜ਼ਰੂਰ ਆਪਣਾ ਬਲੱਡ ਟੈਸਟ ਇੱਕ ਵਾਰੀ ਕਰਾਉਣ, ਦੇਖਣ ਕਿ ਕਿਤੇ ਖੂਨ ਦੀ ਕਮੀ ਤਾਂ ਨਹੀਂ ਹੈ। ਅਗਰ ਖੂਨ ਦੀ ਕਮੀ ਹੈ ਤਾਂ ਤੁਹਾਨੂੰ ਉਸ ਦੇ ਲਈ ਉਸ ਤਰੀਕੇ ਨਾਲ ਆਪਣੀ ਡਾਈਟ ਸਹੀ ਕਰਨੀ ਚਾਹੀਦੀ ਹੈ ਜਾਂ ਕੋਈ ਸਪਲੀਮੈਂਟ ਡਾਕਟਰ ਦੀ ਸਲਾਹ ਨਾਲ ਲੈਣਾ ਚਾਹੀਦਾ, ਤਾਂ ਕਿ ਤੁਹਾਡੀ ਖੂਨ ਦੀ ਜਿਹੜੀ ਕਮੀ ਹੈ ਉਹ ਪੂਰੀ ਹੋਵੇ ਤੇ ਉਸ ਦੇ ਨਾਲ ਤੁਹਾਡੇ dark circles ਵੀ ਠੀਕ ਹੋਣੇ ਸ਼ੁਰੂ ਹੋਣਗੇ। ਡਾਈਟ ਆਪਣੀ ਠੀਕ ਜ਼ਰੂਰ ਰੱਖਣੀ ਚਾਹੀਦੀ ਹੈ। ਜਦੋਂ ਡਾਈਟ ਦੇ ਵਿੱਚ ਸਾਰੇ ਤਰ੍ਹਾਂ ਦੇ ਨਿਊਟ੍ਰੀਐਂਟਸ ਨਹੀਂ ਮਿਲਦੇ ਤਾਂ ਵੀ ਇਹ dark circles ਹੋ ਸਕਦੇ ਨੇ। ਦੂਸਰੀ ਇੱਕ ਆਪਾਂ ਮੇਜਰ ਗੱਲ ਕਰੀਏ ਤਾਂ ਫੀਮੇਲਸ ਦੇ ਵਿੱਚ ਆਪਾਂ ਦੇਖਦੇ ਹਾਂ ਵਾਈਟ ਡਿਸਚਾਰਜ ਦੀ ਜਿਨ੍ਹਾਂ ਨੂੰ ਪ੍ਰੋਬਲਮ ਹੁੰਦੀ ਹੈ, ਲਿਕੋਰੀਆ ਦੀ ਜਿਨ੍ਹਾਂ ਨੂੰ ਪ੍ਰੋਬਲਮ ਹੁੰਦੀ ਹੈ, ਉਹਨਾਂ ਦੇ ਵੀ ਅੱਖਾਂ ਦੇ ਨੀਚੇ ਕਾਲੇ ਘੇਰੇ ਬਣਨੇ ਸ਼ੁਰੂ ਹੋ ਜਾਂਦੇ ਨੇ ਜਾਂ ਬਣ ਚੁੱਕੇ ਹੁੰਦੇ ਨੇ। ਸੋ ਇਹ ਗੱਲਾਂ ਦਾ ਤੁਸੀਂ ਧਿਆਨ ਜ਼ਰੂਰ ਰੱਖਣਾ ਹੈ, ਕਿਉਂਕਿ ਜਿਵੇਂ ਮੈਂ ਗੱਲ ਕੀਤੀ ਹੈ, ਪਹਿਲਾਂ ਕਾਰਨ ਤੁਸੀਂ ਜ਼ਰੂਰ ਲੱਭਣਾ ਹੈ। ਇਹਨਾਂ ਵਿੱਚੋਂ ਕੋਈ ਹੈਲਥ ਇਸ਼ੂ ਹੈ, ਕੋਈ ਕਾਰਨ ਹੈ, ਤਾਂ ਤੁਸੀਂ ਉਸ ਕਾਰਨ ਦੇ ਉੱਪਰ ਹੀ ਪਹਿਲਾਂ ਫੋਕਸ ਕਰਨਾ ਹੈ, ਕੰਮ ਕਰਨਾ ਹੈ। ਜਦ ਤੱਕ ਤੁਹਾਡੇ ਅੰਦਰ ਇਹ ਡੈਫੀਸ਼ੀਐਂਸੀ ਅਗਰ ਹੈਲਥ ਇਸ਼ੂ ਦੀ ਆਪਾਂ ਗੱਲ ਕਰ ਰਹੇ ਹਾਂ ਸਹੀ ਨਹੀਂ ਹੋਏਗਾ, ਤਾਂ ਜਿੰਨੀ ਮਰਜ਼ੀ ਤੁਸੀਂ ਕਰੀਮਸ ਲਗਾ ਲਓ, ਟ੍ਰੀਟਮੈਂਟ ਕਰਵਾ ਲਓ, ਇਹ ਡਾਰਕ ਸਰਕਲ ਠੀਕ ਨਹੀਂ ਹੋ ਸਕਣਗੇ। ਇਹਨਾਂ ਨੂੰ ਇਗਨੋਰ ਤੁਸੀਂ ਬਿਲਕੁਲ ਵੀ ਨਹੀਂ ਕਰਨਾ ਹੈ। ਤੇ ਆਪਾਂ ਜਦੋਂ ਗੱਲ ਕਰਦੇ ਹਾਂ, ਕਈ ਵਾਰੀ ਕੁਝ ਰੋਲੋਨਸ, ਕੁਝ ਕਰੀਮਸ ਆਉਂਦੀਆਂ ਨੇ ਲਗਾਉਣ ਦੇ ਲਈ, ਜਦ ਤੁਸੀਂ ਕੰਟੀਨਿਊ ਬਹੁਤ ਜ਼ਿਆਦਾ ਕੁਝ ਟਾਈਮ ਤੱਕ ਲਗਾਉਣੀਆਂ ਚਾਹੀਦੀਆਂ, ਉਸ ਤੋਂ ਬਾਅਦ ਥੋੜੀ ਬ੍ਰੇਕ ਦੇ ਕੇ ਫਿਰ ਲਗਾਉਣਾ ਤਾਂ ਲਗਾਓ, ਕਿਉਂਕਿ ਜਦੋਂ ਕੰਟੀਨਿਊ ਤੁਸੀਂ ਇਹੋ ਜਿਹੇ ਪ੍ਰੋਡਕਟ ਲਗਾਉਂਦੇ ਰਹਿੰਦੇ ਹੋ ਤਾਂ ਉਹ ਤੁਹਾਡੀ ਇੱਥੇ ਜਿਹੜੀ ਸਕਿਨ ਹੈ ਇਸ ਨੂੰ ਬਹੁਤ ਪਤਲਾ ਕਰ ਦਿੰਦੇ ਆ ਤੇ ਜਿਸ ਨਾਲ ਤੁਹਾਡੀ ਸਕਿਨ ਬਾਅਦ ਵਿੱਚ ਖਰਾਬ ਵੀ ਹੋ ਸਕਦੀ ਹੈ। ਸੋ ਇਸ ਲਈ ਆਪਾਂ ਹੁਣ ਮੈਂ ਤੁਹਾਨੂੰ ਦੱਸਣ ਲੱਗੀ ਹਾਂ home remedy ਕਿ ਘਰ ਦੇ ਵਿੱਚ ਕਿਵੇਂ ਕਿਹੜੀਆਂ ਚੀਜ਼ਾਂ ਤੁਸੀਂ ਅਪਲਾਈ ਕਰ ਸਕਦੇ ਹੋ ਤੇ ਆਪਣੀ ਅੱਖਾਂ ਨੂੰ ਖੂਬਸੂਰਤ ਔਰ ਜਿਹੜੇ ਅੱਖਾਂ ਦੇ ਨੀਚੇ dark circles ਬਣ ਗਏ ਨੇ, ਇਹਨਾਂ ਨੂੰ ਤੁਸੀਂ ਠੀਕ ਕਰ ਸਕਦੇ ਹੋ। ਜਿਹੜੀ ਇਹ ਹੋਮ ਰੈਮੇਡੀਜ਼ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ, ਸਿਰਫ ਤੁਹਾਡੇ dark circles ਤੇ ਹੀ ਕੰਮ ਨਹੀਂ ਕਰੇਗੀ, ਤੁਹਾਡੇ ਚਿਹਰੇ ਤੇ ਗਲੋ ਵੀ ਲੈ ਕੇ ਆਏਗੀ ਔਰ ਖੂਬਸੂਰਤ ਤੁਹਾਨੂੰ ਹੋਰ ਜ਼ਿਆਦਾ ਬਣਾ ਦੇਗੀ। ਤਾਂ ਇਸ ਦੇ ਲਈ ਤੁਸੀਂ ਕੀ ਕਰਨਾ ਹੈ? ਤੁਸੀਂ ਇੱਕ ਟਮਾਟਰ ਦੀ ਪੇਸਟ ਬਣਾਉਣੀ ਹੈ, ਰਗੜ ਲੈਣਾ ਟਮਾਟਰ, ਉਸਦੀ ਪੇਸਟ ਹੈ ਤੁਸੀਂ ਬਣਾ ਲੋਗੇ। ਉਸ ਦੇ ਵਿੱਚ ਥੋੜਾ ਜਿਹਾ ਨਿੰਬੂ ਤੁਸੀਂ ਐਡ ਕਰ ਦੇਣਾ ਹੈ। ਜਿਨ੍ਹਾਂ ਨੂੰ ਨਿੰਬੂ ਸੂਟ ਨਹੀਂ ਕਰਦਾ ਉਹ ਨਾ ਪਾਣ, ਕੱਲਾ ਟਮਾਟਰ ਦੀ ਪੇਸਟ ਤੁਸੀਂ ਲੈ ਲਓ। ਉਸ ਨੂੰ ਤੁਸੀਂ ਆਪਣੇ ਜਿੱਥੇ ਜਿੱਥੇ ਤੁਹਾਡੇ dark circles ਨੇ ਇਸ ਦੇ ਉੱਪਰ ਲਗਾਓ, ਕਿਉਂਕਿ ਟਮਾਟਰ ਦੀ ਪੇਸਟ ਆਪਾਂ ਕਹਿੰਦੇ ਆ ਉਸ 'ਚ ਪਾਣੀ ਕੰਟੈਂਟ ਜ਼ਿਆਦਾ ਹੁੰਦਾ, ਤਾਂ ਇੱਕ ਵਾਰੀ ਲਗਾ ਕੇ ਥੋੜਾ ਹਲਕਾ ਸੁੱਕੇਗਾ ਫਿਰ ਲਗਾ ਲਓ। ਦੋ ਤਿੰਨ ਲੇਅਰਸ ਤੁਸੀਂ ਲਗਾ ਲਓ। ਅੱਖਾਂ ਦੇ ਨੀਚੇ ਵੀ, ਇੱਥੇ ਵੀ ਤੁਹਾਡੇ dark circles ਕਈਆਂ ਦੇ ਆਈਜ਼ ਉੱਪਰ ਵੀ ਹੁੰਦੇ ਹੋਏ ਹੁੰਦੇ ਨੇ, ਉੱਥੇ ਵੀ ਤੁਸੀਂ ਲਗਾ ਸਕਦੇ ਹੋ। ਇਸ ਨੂੰ ਲਗਾ ਕੇ ਤੁਸੀਂ ਰੱਖਣਾ ਹੈ, ਪੰਦਰਾਂ ਵੀਹ ਮਿੰਟ ਤੱਕ ਤੁਸੀਂ ਲਗਾ ਕੇ ਰੱਖੋ ਔਰ ਇਸ ਨੂੰ ਤੁਸੀਂ ਫਿਰ ਵਾਸ਼ ਕਰ ਲਓ। ਦਿਨ 'ਚ ਇੱਕ ਵਾਰ ਇਹ ਤੁਸੀਂ ਜ਼ਰੂਰ ਕਰੋ, ਤਾਂ ਤੁਹਾਨੂੰ ਵਾਕਈ ਪੰਦਰਾਂ ਵੀਹ ਦਿਨਾਂ ਵਿੱਚ, ਨਹੀਂ ਤਾਂ ਵੱਧ ਤੋਂ ਵੱਧ ਮਹੀਨਾ ਵੀ ਅਗਰ ਲੱਗ ਜਾਏਗਾ, ਤੁਹਾਨੂੰ ਫਰਕ ਦਿਖਣਾ ਸ਼ੁਰੂ ਹੋ ਜਾਏਗਾ। ਜਦੋਂ ਫਰਕ ਦਿਖਣਾ ਸ਼ੁਰੂ ਹੋ ਗਿਆ ਤਾਂ ਤੁਸੀਂ ਸਮਝ ਲਓ ਕਿ ਤੁਸੀਂ ਸਹੀ ਰਸਤੇ ਤੇ ਤੁਰ ਰਹੇ ਹੋ, ਸਹੀ ਤਰੀਕਾ ਅਪਣਾ ਰਹੇ ਹੋ, ਤੇ ਇਸ ਨੂੰ ਕੰਟੀਨਿਊ ਰੱਖਣਾ ਹੈ ਤੁਸੀਂ, ਤਾਂ ਕਿ ਜਿਹੜੇ dark circles ਨੇ ਬਿਲਕੁਲ ਹੀ ਹਟ ਜਾਣ। ਟਮਾਟਰ ਵਾਲੀ ਗੱਲ ਹੋ ਗਈ। ਉਸ ਤੋਂ ਬਾਅਦ ਇੱਕ ਹੋਰ ਚੀਜ਼ ਤੁਸੀਂ ਕਰਨੀ ਹੈ। ਉਸ ਦੇ ਲਈ ਤੁਸੀਂ ਕੀ ਕਰਨਾ ਹੈ? ਤੁਸੀਂ ਥੋੜੀ ਜਿਹੀ ਮਲਾਈ ਲੈਣੀ ਹੈ, ਬਹੁਤ ਥੋੜੀ ਲੈਣੀ ਹੈ, ਕਿਉਂਕਿ ਆਪਾਂ ਸਿਰਫ dark circles ਵਾਲੇ ਏਰੀਆ ਤੇ ਲਗਾਣੀ ਹੈ। ਉਸ ਮਲਾਈ ਦੇ ਵਿੱਚ ਇੱਕ ਦੋ ਡ੍ਰੌਪਸ ਤੁਸੀਂ ਨਿੰਬੂ ਦੇ ਐਡ ਕਰੋ, ਉਸ ਨੂੰ ਅੱਛੀ ਤਰ੍ਹਾਂ ਮਿਕਸ ਕਰ ਲਓ ਔਰ dark circles ਵਾਲੇ ਜਿਹੜਾ ਏਰੀਆ ਹੈ ਤੁਸੀਂ ਇਸ ਦੇ ਉੱਪਰ ਲਗਾਉਣਾ ਹੈ ਔਰ ਇਸ ਦੇ ਨਾਲ ਤੁਸੀਂ ਹਲਕੀ ਹਲਕੀ, ਬਹੁਤ ਹਲਕੀ ਮਸਾਜ ਕਰਦੇ ਰਹਿਣਾ ਉਸ, ਜਿਸ ਦੇ ਨਾਲ ਜੋ ਹੈ ਚੰਗਾ ਮੋਇਸਚਰ ਵੀ, ਉਹਨੂੰ ਨੈਚੁਰਲ ਮੋਇਸਚਰ ਵੀ ਮਿਲੇਗਾ। ਔਰ ਕਰੀਮ ਦੇ ਵਿੱਚ ਬਹੁਤ ਅੱਛੇ ਤੱਤ ਹੁੰਦੇ ਨੇ, ਦੁੱਧ ਦੀ ਮਲਾਈ ਦੀ ਜਦੋਂ ਆਪਾਂ ਗੱਲ ਕਰ ਰਹੇ ਹਾਂ, ਬਹੁਤ ਅੱਛੇ ਤੱਤ ਇਸ ਦੇ ਵਿੱਚ ਹੁੰਦੇ ਨੇ ਜੋ ਸਾਡੀ ਸਕਿਨ ਨੂੰ ਉਹਦਾ ਕਲਰ ਲਾਈਟ ਕਰਨ ਦੇ ਵਿੱਚ ਵੀ ਮਦਦ ਕਰਦੇ ਨੇ। ਔਰ ਸਾਨੂੰ ਕਰੀਮ ਮਲਾਈ ਇਸ ਲਈ ਚਾਹੀਦੀ ਹੈ ਕਿਉਂਕਿ ਤਾਂ ਕਿ ਅੱਖਾਂ ਦੇ ਨੀਚੇ ਦੀ ਜਿਹੜੀ ਸਕਿਨ ਹੈ ਬਹੁਤ ਹੀ ਆਪਾਂ ਕਹੀਏ ਸੈਂਸਿਟਿਵ ਵੀ ਹੁੰਦੀ ਹੈ ਤੇ ਇਹ ਡਰਾਈ ਨਹੀਂ ਹੋਣੀ ਚਾਹੀਦੀ, ਤੇ ਉਸ ਦੇ ਨਾਲ ਪ੍ਰੋਪਰ ਉਹਨੂੰ ਮੋਇਸਚਰ ਵੀ ਮਿਲ ਜਾਏਗਾ। ਨਿੰਬੂ ਜਦੋਂ ਆਪਾਂ ਪਾਉਂਦੇ ਹਾਂ ਤਾਂ ਵਿਟਾਮਿਨ ਸੀ ਉਸ ਦੇ ਨਾਲ ਐਡ ਹੋ ਜਾਂਦਾ ਹੈ। ਸਾਡੀ ਸਕਿਨ ਨੂੰ ਵਿਟਾਮਿਨ ਸੀ ਤਾਂ ਚਾਹੀਦਾ ਹੀ ਚਾਹੀਦਾ ਹੈ ਔਰ ਨਿੰਬੂ ਦੇ ਨਾਲ ਵਿਟਾਮਿਨ ਸੀ ਚੰਗੀ ਮਾਤਰਾ ਵਿੱਚ ਤੁਹਾਡੀ ਸਕਿਨ ਨੂੰ ਇਸ ਤਰ੍ਹਾਂ ਮਿਲ ਜਾਏਗਾ। ਸੋ ਹਲਕੀ ਹਲਕੀ ਮਸਾਜ, ਇਹ ਤੁਸੀਂ ਰੈਮੇਡੀ ਜਿਹੜੀ ਮੈਂ ਤੁਹਾਨੂੰ ਦੱਸੀ ਹੈ, ਜਿਵੇਂ ਤੁਸੀਂ ਰਾਤ ਨੂੰ ਵੀ ਕਰ ਸਕਦੇ ਹੋ। ਪਹਿਲਾਂ ਟਮਾਟਰ ਦੀ ਪੇਸਟ ਲਗਾ ਲਈ, ਪੰਦਰਾਂ ਵੀਹ ਮਿੰਟ ਲਗਾ ਕੇ ਰੱਖੀ ਔਰ ਇਹ ਯਾਦ ਰੱਖਣਾ ਹੈ ਕਿ ਤਿੰਨ ਚਾਰ ਵਾਰ ਲੇਅਰ ਲਗਾਣੀ ਹੈ ਤਾਂ ਕਿ ਉੱਥੇ ਕੁਝ ਕੁਆਂਟੀਟੀ ਲੱਗ ਜਾਏ। ਉਸ ਤੋਂ ਬਾਅਦ ਉਹਨੂੰ ਧੋ ਕੇ ਤੁਸੀਂ ਇਹ ਮਲਾਈ ਲੈ ਕੇ ਇਸ 'ਚ ਇੱਕ ਦੋ ਡ੍ਰੌਪਸ ਨਿੰਬੂ ਦੀਆਂ ਪਾ ਕੇ, ਜਿਨ੍ਹਾਂ ਨੂੰ ਨਿੰਬੂ ਸੂਟ ਨਹੀਂ ਕਰਦਾ ਉਹ ਸਿਰਫ ਔਰ ਸਿਰਫ ਮਲਾਈ ਵੀ ਇੱਥੇ ਲੈ ਸਕਦੇ ਨੇ, ਔਰ ਤੁਸੀਂ ਇਸ ਨੂੰ ਫਿਰ ਮਸਾਜ ਕਰਨਾ ਹੈ। ਔਰ ਅੱਗੋਂ ਮੈਂ ਤੁਹਾਨੂੰ ਗੱਲ ਕਹਾਂ, ਹੁਣ ਇੱਥੇ ਆ ਜਾਂਦਾ ਕਈ ਵਾਰੀ ਕਈਆਂ ਦੇ ਬੜੇ ਸਵਾਲ ਹੁੰਦੇ ਨੇ ਕਿ ਅਸੀਂ ਕਿਹੜਾ ਜੋ ਹੈ ਫੇਸ ਵਾਸ਼ ਯੂਜ਼ ਕਰੀਏ, ਤਾਂ ਤੁਹਾਡੀ ਸਕਿਨ ਤੇ ਅਗਰ ਕੋਈ ਵੀ ਪ੍ਰੋਬਲਮ ਚੱਲ ਰਹੀ ਹੈ, ਚਾਹੇ ਨਹੀਂ ਵੀ ਹੈ ਪ੍ਰੋਬਲਮ, ਤਾਂ ਸਭ ਤੋਂ ਬੈਸਟ ਹੁੰਦਾ ਅਗਰ ਤੁਸੀਂ ਆਪਣਾ ਫੇਸ ਵਾਸ਼ ਕਰਨਾ ਹੈ ਤਾਂ ਉਸਦੇ ਲਈ ਤੁਸੀਂ ਜਿਹੜਾ ਬਾਜ਼ਾਰ ਵਾਲਾ ਪੈਕਿੰਗ ਵਾਲਾ ਦਹੀਂ ਆਂਦਾ ਹੈ, ਉਸ ਦਹੀਂ ਦੇ ਨਾਲ ਮੂੰਹ ਧੋ ਸਕਦੇ ਹੋ। ਸਭ ਤੋਂ ਅੱਛਾ ਤੁਹਾਡੇ ਲਈ ਫੇਸ ਵਾਸ਼ ਦਾ ਕੰਮ ਕਰੇਗਾ, ਕਿਉਂਕਿ ਇਸ ਦੇ ਵਿੱਚ ਬਹੁਤ ਅੱਛੇ ਇਸ ਤਰ੍ਹਾਂ ਦੇ ਕੰਟੈਂਟ ਹੈ ਜਿਸ ਦੇ ਨਾਲ ਤੁਹਾਡੇ ਫੇਸ ਵਿੱਚੋਂ ਸਾਰੀ ਡਰਟ ਵੀ ਨਿਕਲਦੀ ਹੈ ਔਰ ਜਿਹੜੀ ਵੀ ਤੁਹਾਡੀ ਫੇਸ ਦੀ ਪ੍ਰੋਬਲਮ ਹੈ ਉਸ ਉੱਪਰ ਕੰਮ ਕਰਦਾ ਹੈ, ਸਕਿਨ ਨੂੰ ਲਾਈਟ ਕਰਨ ਦਾ ਵੀ ਕੰਮ ਇਹ ਕਰਦਾ ਹੈ। ਤੇ ਆਪਾਂ ਬਾਜ਼ਾਰ ਵਾਲਾ ਦਹੀਂ ਇਸ ਕਰਕੇ ਲੈਣਾ ਕਿਉਂਕਿ ਉਹ ਡਬਲ ਟੋਨਡ ਦੁੱਧ ਦਾ ਬਣਿਆ ਹੁੰਦਾ, ਉਸ ਵਿੱਚੋਂ ਮਲਾਈ ਥੰਦਾ ਸਾਰਾ ਕੱਢਿਆ ਗਿਆ ਹੁੰਦਾ ਹੈ। ਕਿਉਂਕਿ ਗਰਮੀਆਂ ਨੇ, ਜਿਵੇਂ ਅਸੀਂ ਦੇਖਦੇ ਹਾਂ ਕਈਆਂ ਦੀ ਆਇਲੀ ਸਕਿਨ ਹੈ, ਪਿੰਪਲਸ ਹੋ ਜਾਂਦੇ ਨੇ ਕਾਫੀ ਜ਼ਿਆਦਾ, ਤੇ ਅਗਰ ਉਹ ਫੈਟ ਵਾਲਾ ਦਹੀਂ ਤੋਂ ਬਣੇ ਦੁੱਧ ਦੇ ਨਾਲ ਮੂੰਹ ਧੋਣਗੇ ਤਾਂ ਉਹਨਾਂ ਦੇ ਫੇਸ ਤੇ ਜ਼ਿਆਦਾ ਜੋ ਹੈ ਫੈਟ ਲੱਗਿਆ ਜਾ ਰਹਿ ਸਕਦਾ, ਥੰਦਾ ਜਿਹਨੂੰ ਆਪਾਂ ਕਹਿੰਦੇ ਆ, ਤਾਂ ਉਸ ਦੇ ਨਾਲ ਜਿਹੜੀ ਪਿੰਪਲਸ ਦੀ ਪ੍ਰੋਬਲਮ ਹੈ ਉਹ ਵੱਧ ਸਕਦੀ ਹੈ। ਸੋ ਜਿਹੜਾ ਬਾਜ਼ਾਰੋਂ ਆਪਾਂ ਦਹੀਂ ਲੈ ਕੇ ਆਉਂਦੇ ਹਾਂ, ਉਸ ਦੇ ਵਿੱਚੋਂ ਫੈਟ ਕੱਢਿਆ ਗਿਆ ਹੁੰਦਾ ਹੈ ਔਰ ਇਹ ਕਹਿ ਸਕਦੇ ਹੋ ਕਿ ਡਬਲ ਟੋਨਡ ਦੁੱਧ ਦਾ ਦਹੀਂ ਬਣਾਇਆ ਗਿਆ ਹੁੰਦਾ, ਤੇ ਉਹ ਤੁਹਾਨੂੰ ਫੇਸ ਤੁਸੀਂ ਉਸ ਦੇ ਨਾਲ ਥੋੜਾ ਜਿਹਾ ਦਹੀਂ ਲਓ, ਉਸ ਦੇ ਨਾਲ ਥੋੜਾ ਜਿਹਾ ਮਸਾਜ ਕਰੋ, ਚਾਰ ਚਾਰ ਮਿੰਟ, ਪੰਜ ਮਿੰਟ ਮਸਾਜ ਕੀਤੀ, ਉਹ ਨਾਲ ਦੀ ਨਾਲ ਤੁਸੀਂ ਫੇਸ ਧੋ ਲੈਂਦੇ ਹੋ, ਡਰਟ ਵੀ ਸਾਰੀ ਨਿਕਲ ਜਾਂਦੀ ਹੈ, ਪੋਲਿਊਸ਼ਨ ਸਾਰਾ ਨਿਕਲ ਜਾਏਗਾ ਔਰ ਅੱਛੀ ਤੁਹਾਨੂੰ ਆਪਣੀ ਸਕਿਨ ਹੈਲਦੀ ਨਜ਼ਰ ਆਏਗੀ, ਸ਼ਾਈਨ ਵੀ ਕਰਦੀ ਨਜ਼ਰ ਆਏਗੀ। ਸੋ ਇਹ ਤੁਸੀਂ ਜ਼ਰੂਰ ਕਰਨਾ। ਔਰ ਅਗਰ ਮੈਂ ਡਾਈਟ ਦੀ ਗੱਲ ਕਰਾਂ ਤਾਂ ਡਾਈਟ ਤਾਂ ਤੁਸੀਂ ਸਾਰਿਆਂ ਨੇ ਆਪਣੀ ਸਹੀ ਰੱਖਣੀ ਹੀ ਰੱਖਣੀ ਹੈ। ਪ੍ਰੋਟੀਨ ਦੇ ਉੱਪਰ ਫੋਕਸ ਜ਼ਰੂਰ ਕਰਨਾ ਹੀ ਕਰਨਾ ਹੈ। ਦੁੱਧ, ਦਹੀਂ, ਦਹੀਂ ਔਰ ਦੁੱਧ ਡਬਲ ਟੋਨਡ ਹੀ ਪੀਣਾ ਹੈ ਤੁਸੀਂ ਔਰ ਇਹ ਆਪਣੀ ਡਾਈਟ ਵਿੱਚ ਰੱਖੋ। ਜਿਵੇਂ ਆਪਾਂ ਦਾਲਾਂ ਦੀ ਗੱਲ ਕਰ ਲਈਏ, ਇਹ ਜ਼ਰੂਰ ਖਾਓ ਆਪਣੇ ਦੋ ਟਾਈਮ ਦੇ ਖਾਣੇ ਦੇ ਵਿੱਚ। ਅਗਰ ਕੋਈ ਐਗ ਖਾਂਦਾ ਹੈ, ਨਾਨ ਵੈਜੀਟੇਰੀਅਨ ਹੋ, ਤਾਂ ਐਗ ਵਾਈਟ ਜਿਹੜਾ ਪੋਰਸ਼ਨ ਹੈ ਉਹ ਤੁਸੀਂ ਆਪਣੀ ਡਾਈਟ ਵਿੱਚ ਜ਼ਰੂਰ ਰੱਖੋ। ਔਰ ਇੱਕ ਚੀਜ਼ ਮੈਂ ਤੁਹਾਨੂੰ, ਇੱਕ ਜੂਸ ਤੁਹਾਨੂੰ ਜ਼ਰੂਰ ਕਹਿਣਾ ਚਾਹੂੰਗੀ, ਤੁਸੀਂ ਡੇਲੀ ਸਵੇਰੇ ਪੀਓ, ਹੈ ਜੀ ਖੀਰੇ ਦਾ ਜੂਸ। ਜੀ ਹਾਂ, ਖੀਰੇ ਦਾ ਜੂਸ ਤੁਸੀਂ ਪੀਓਗੇ ਤਾਂ ਇਨਸਟੈਂਟ ਉਹ ਜੋ ਹੈ ਆਪਣਾ ਕੰਮ ਕਰਦਾ ਹੈ, ਬਾਡੀ ਨੂੰ ਡਿਟੌਕਸ ਕਰੇਗਾ। ਜਦੋਂ ਬਾਡੀ ਨੂੰ ਡਿਟੌਕਸ ਕਰਦਾ ਤਾਂ ਸਕਿਨ ਸਾਡੀ, ਸਾਡੇ ਆਰਗਨ, ਸਾਡੀ ਪੂਰੀ ਬਾਡੀ ਦੇ ਵਿੱਚ ਜਿੰਨੇ ਵੀ ਫ੍ਰੀ ਰੈਡੀਕਲਸ ਨੇ, ਹਾਰਮਫੁਲ ਕੋਈ ਵੀ ਕੰਪਾਊਂਡ ਹੈ ਬਾਡੀ ਦੇ ਵਿੱਚ, ਤਾਂ ਉਹ ਨਿਕਲ ਜਾਂਦਾ ਹੈ। ਤੇ ਵੈਸੇ ਵੀ ਖੀਰੇ ਦੇ ਵਿੱਚ ਬਹੁਤ ਅੱਛੇ ਅੱਛੇ ਸਾਨੂੰ ਵਿਟਾਮਿਨਸ ਮਿਲ ਜਾਂਦੇ ਨੇ, ਵਾਟਰ ਬਹੁਤ ਅੱਛਾ ਮਿਲ ਜਾਂਦਾ ਤੇ ਗਰਮੀਆਂ ਵਿੱਚ ਤਾਂ ਸਾਨੂੰ ਹਾਈਡਰੇਟ ਰਹਿਣ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ ਹੀ ਹੈ। ਸੋ ਇਸ ਲਈ ਖੀਰੇ ਨੂੰ ਤੁਸੀਂ ਡੇਲੀ ਦਿਨ ਦੇ ਵਿੱਚ ਸਲਾਦ ਦੀ ਤਰ੍ਹਾਂ ਤਾਂ ਖਾਓ ਹੀ ਖਾਓ, ਪਰ ਨਾਲ ਦੀ ਨਾਲ ਤੁਸੀਂ ਇਸਦਾ ਜੂਸ ਕੱਢ ਕੇ ਵੀ ਜ਼ਰੂਰ ਪੀ ਸਕਦੇ ਹੋ। ਸੋ ਇਹਨਾਂ ਗੱਲਾਂ ਨੂੰ ਤੁਸੀਂ ਅਪਣਾ ਕੇ ਜ਼ਰੂਰ ਦੇਖੋ, ਫਾਇਦਾ ਮਿਲੇਗਾ ਜ਼ਰੂਰ। ਜੋ ਵੀ ਰਿਜ਼ਲਟ ਆਣਗੇ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਸ਼ੇਅਰ ਵੀ ਜ਼ਰੂਰ ਕਰੋ। ਹੋਰਾਂ ਨੂੰ ਵੀ ਇਹ ਵੀਡੀਓ ਜ਼ਰੂਰ ਸੈਂਡ ਕਰ ਸਕਦੇ ਹੋ ਜਿਨ੍ਹਾਂ ਨੂੰ dark circles ਦੀ ਪ੍ਰੋਬਲਮ ਹੈ, ਤਾਂ ਕਿ ਉਹ ਵੀ ਆਪਣੀ ਪ੍ਰੋਬਲਮ ਦੇ ਉੱਪਰ ਫੋਕਸ ਕਰਦੇ ਹੋਏ ਆਪਣਾ ਜੋ ਹੈ ਖਿਆਲ ਰੱਖ ਸਕਣ। ਮੈਂ ਇੱਥੇ ਫਿਰ ਤੋਂ ਕਹੂੰਗੀ, ਪਹਿਲਾਂ ਇਹ ਤੁਸੀਂ ਜ਼ਰੂਰ ਦੇਖਣਾ ਕਿ ਤੁਹਾਡੇ dark circles ਹੈ ਕਿਹੜੇ ਕਾਰਨ ਕਰਕੇ, ਕਿਤੇ ਖੂਨ ਦੀ ਕਮੀ ਤਾਂ ਨਹੀਂ ਹੈ ਜਾਂ ਤੁਹਾਡਾ ਲਾਈਫਸਟਾਈਲ ਗਲਤ ਤਾਂ ਨਹੀਂ ਹੈ ਕਿ ਹਰ ਵੇਲੇ ਮੋਬਾਈਲ ਜੋ ਹੈ ਬਹੁਤ ਘੱਟ ਰੋਸ਼ਨੀ ਦੇ ਵਿੱਚ ਔਰ ਪੂਰੀ ਬ੍ਰਾਈਟਨੈਸ ਕਰਕੇ ਉਸ ਨੂੰ ਵੇਖਦੇ ਰਹਿੰਦੇ ਹੋ, ਸਟੇਨ ਪੈਂਦੀ ਹੈ ਤਾਂ dark circles ਹੋਏ ਗਏ ਨੇ। ਫੀਮੇਲ ਦੀ ਅਗਰ ਆਪਾਂ ਗੱਲ ਕਰੀਏ, ਵਾਈਟ ਡਿਸਚਾਰਜ ਜਾਂ ਲਿਕੋਰੀਆ ਦੀ ਪ੍ਰੋਬਲਮ ਹੈ ਤਾਂ ਤੁਸੀਂ ਉਸ ਦੇ ਉੱਪਰ ਧਿਆਨ ਜ਼ਰੂਰ ਦਿਓ, ਇਸ ਪ੍ਰੋਬਲਮ ਦੇ ਉੱਪਰ ਕੰਮ ਬਹੁਤ ਕਰਨਾ ਤੁਸੀਂ, ਕਿਉਂਕਿ ਇਹ ਜਿਹੜੀ ਫੀਮੇਲ ਦੀ ਪ੍ਰੋਬਲਮ ਹੈ ਉਸ ਦੇ ਨਾਲ ਤਾਂ dark circles ਦੀ ਤਾਂ ਆਪਾਂ ਗੱਲ ਕਰ ਰਹੇ ਹਾਂ, ਪਰ ਓਵਰਆਲ ਬਾਡੀ ਤੇ ਬਹੁਤ ਮਾੜਾ ਪ੍ਰਭਾਵ ਪੈਂਦਾ ਹੈ, ਵੀਕਨੈਸ ਹੋ ਜਾਂਦੀ ਹੈ ਤੇ ਹੋਰ ਵੀ ਕਈ ਤਰ੍ਹਾਂ ਦੇ ਹੈਲਥ ਇਸ਼ੂ ਹੋ ਜਾਂਦੇ ਨੇ। ਸੋ ਤੁਹਾਡੀ ਬਾਡੀ ਤੁਹਾਨੂੰ ਕੋਈ ਵੀ ਸਿੰਪਟਮ ਦੇ ਰਹੀ ਹੈ, ਕਦੇ ਵੀ ਉਸ ਨੂੰ ਇਗਨੋਰ ਨਹੀਂ ਕਰਨਾ ਚਾਹੀਦਾ। ਤੇ ਅੱਜ ਆਪਾਂ dark circles ਦੇ ਉੱਪਰ ਗੱਲ ਕੀਤੀ ਸੀ। ਉਮੀਦ ਕਰਦੀ ਹਾਂ ਇਸ ਜਾਣਕਾਰੀ ਦਾ ਵੱਧ ਤੋਂ ਵੱਧ ਤੁਸੀਂ ਸਾਰੇ ਫਾਇਦਾ ਜ਼ਰੂਰ ਲਓਗੇ। ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਆਪਣੇ ਵਿਚਾਰ ਮੇਰੇ ਨਾਲ ਕਮੈਂਟਸ ਦੇ ਜ਼ਰੀਏ ਜ਼ਰੂਰ ਸਾਂਝੇ ਕਰਨਾ। ਹੁਣ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਹੀ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।